ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਪਵਨ ਸਵਾਗਤ ਕਰਦੀ ਹਾਂ ਜੀ ਤੁਹਾਡਾ ਆਪਣੇ ਚੈਨਲ saggu vlogs ਦੇ ਉੱਪਰ ਜੀ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਠੀਕ ਹੋਵੋਗੇ ਜੀ। ਅਸੀਂ ਵੀ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਰੇ ਠੀਕ ਹਾਂ ਜੀ। ਲਓ ਜੀ, ਆਪਾਂ ਸਵੇਰ ਦੀ ਪਹਿਲੀ ਚਾਹ ਧਰਤੀ ਹੈ ਜੀ ਤੇ ਹੁਣ ਆਪਾਂ ਰਾਜਮਾਂਹ ਰਾਤ ਭਿਉਂ ਕੇ ਰੱਖੇ ਸੀ ਜੀ ਤੇ ਉਹਨਾਂ ਨੂੰ ਵੀ ਉਬਲਣ ਵਾਸਤੇ ਰੱਖ ਦਾਂਗੇ ਜੀ। ਸਭ ਤੋਂ ਪਹਿਲਾਂ ਆਪਾਂ ਕੁੱਕਰ ਦੇ ਵਿੱਚ ਰਾਜਮਾਂਹ ਪਾਏ ਆ ਜੀ, ਉਸ ਦੇ ਵਿੱਚ ਪਾਣੀ ਪਾ ਦਾਂਗੇ ਜੀ ਤੇ ਤਿੰਨ ਚਾਰ ਆਪਾਂ ਇਸ ਦੇ ਵਿੱਚ ਲੌਂਗ ਪਾਵਾਂਗੇ ਜੀ ਤੇ ਇੱਕ ਚਮਚ ਆਪਾਂ ਨਮਕ ਦਾ ਪਾ ਕੇ ਤੇ ਇੱਕ ਤੇਜ਼ ਪੱਤਾ ਪਾਵਾਂਗੇ ਜੀ ਵਿੱਚ। ਲਓ ਜੀ, ਆਪਾਂ ਤੇਜ਼ ਪੱਤਾ ਪਾਤਾ ਉਹਦੇ ਵਿੱਚ। ਗੈਸ ਦੇ ਉੱਪਰ ਚੜਾ ਕੇ ਹੁਣ ਆਪਾਂ ਨਮਕ ਪਾ ਦਾਂਗੇ ਇਸ ਦੇ ਉੱਪਰ ਤੇ ਇਸ ਨੂੰ ਪੰਜ ਛੇ ਸੀਟੀਆਂ ਲਵਾ ਲੈਣੀਆਂ ਜੀ ਆਪਾਂ। ਆਪਣੀ ਚਾਹ ਉਬਲ ਗਈ, ਆਪਾਂ ਉਹਦੇ ਵਿੱਚ ਵੀ ਦੁੱਧ ਪਾਤਾ ਜੀ। ਲਓ ਜੀ, ਚਾਹ ਬਣ ਗਈ ਆਪਣੀ। ਹੁਣ ਰਾਜਮਾਂਹ ਆਪਾਂ ਇੱਕ ਬਰਤਨ ਦੇ ਵਿੱਚ ਕੱਢ ਲਿਆ ਜੀ, ਉਬਲ ਗਏ ਸੀਗੇ। ਆਪਾਂ ਤੜਕਾ ਲਾਵਾਂਗੇ ਰਾਜਮਾਂਹ ਨੂੰ ਹੁਣ। ਸਭ ਤੋਂ ਪਹਿਲਾਂ ਆਪਾਂ ਗੈਸ ਤੇਲ ਗਰਮ ਹੋ ਗਿਆ ਜੀ ਆਪਣਾ। ਹੁਣ ਆਪਾਂ ਇਸ ਦੇ ਵਿੱਚ ਜੀਰਾ ਪਾਵਾਂਗੇ ਜੀ। ਉਸ ਤੋਂ ਬਾਅਦ ਆਪਾਂ ਇਸ ਦੇ ਵਿੱਚ ਪਿਆਜ਼, ਲਸਣ ਤੇ ਅਦਰਕ ਜਿਹੜਾ ਚੌਪ ਕਰਕੇ ਰੱਖਿਆ ਉਹ ਪਾਵਾਂਗੇ ਜੀ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ ਜੀ ਪਹਿਲਾਂ ਪਿਆਜ਼, ਲਸਣ ਤੇ ਅਦਰਕ ਨੂੰ। ਲਓ ਜੀ, ਆਪਣਾ ਪਿਆਜ਼ ਹੁਣ ਭੁੱਜ ਗਿਆ। ਹੁਣ ਆਪਾਂ ਇਸ ਦੇ ਵਿੱਚ ਪਾਵਾਂਗੇ ਟਮਾਟਰ। ਇਸ ਨੂੰ ਵੀ ਆਪਾਂ ਭੁੰਨ ਲੈਣਾ ਚੰਗੀ ਤਰ੍ਹਾਂ। ਆਪਾਂ ਹੁਣ ਇੱਕ ਚਮਚ ਹਲਦੀ ਦਾ ਪਾਵਾਂਗੇ ਜੀ, ਇੱਕ ਚਮਚ ਆਪਾਂ ਲਾਲ ਮਿਰਚ ਦਾ ਪਾਵਾਂਗੇ ਜੀ। ਨਮਕ ਆਪਣੇ ਹਿਸਾਬ ਨਾਲ ਪਾ ਸਕਦੇ ਹਾਂ ਜੀ ਆਪਾਂ, ਕਿਉਂਕਿ ਆਪਾਂ ਜਦੋਂ ਰਾਜਮਾਂਹ ਉਬਾਲੇ ਸੀ ਜੀ ਉਸ ਦੇ ਵਿੱਚ ਵੀ ਆਪਾਂ ਨਮਕ ਪਾਇਆ ਸੀ ਜੀ। ਹੁਣ ਆਪਾਂ ਇਸ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਇਸ ਨੂੰ ਮਿਕਸ ਕਰ ਲਾਂਗੇ ਜੀ ਮਸਾਲਿਆਂ ਨੂੰ। ਲਓ ਜੀ, ਹੁਣ ਆਪਾਂ ਇਸ ਦੇ ਵਿੱਚ ਮਸਾਲੇ ਪਾ ਤੇ ਆ ਤੇ ਉਸ ਤੋਂ ਬਾਅਦ ਆਪਾਂ ਦੋ ਚਮਚ ਲੈਤੇ ਆ ਮਲਾਈ ਦੇ ਜੀ, ਆਪਾਂ ਉਹ ਇਸ ਦੇ ਵਿੱਚ ਪਾਵਾਂਗੇ। ਚੰਗੀ ਤਰ੍ਹਾਂ ਆਪਾਂ ਭੁੰਨ ਲਿਆ ਇਹਨਾਂ ਨੂੰ। ਹੁਣ ਆਪਾਂ ਰਾਜਮਾਂਹ ਉਬਾਲੇ ਸੀ ਜੀ, ਉਸ ਦੇ ਵਿੱਚ ਵੀ ਪਾਣੀ ਹੈਗਾ ਜੀ। ਇਹ ਪਾਣੀ ਵੀ ਆਪਾਂ ਪਾਉਣਾ ਹੀ ਆ ਸਬਜ਼ੀ ਦੇ ਵਿੱਚ ਜੀ। ਤੇ ਆਪਾਂ ਇਹ ਘੱਟ ਆ ਜੀ ਪਾਣੀ, ਹੁਣ ਆਪਾਂ ਤਰੀ ਵੱਧ ਬਣਾਉਣੀ ਆ ਜੀ। ਤੇ ਆਪਾਂ ਪਾਣੀ ਪਾਵਾਂਗੇ ਸਭ ਤੋਂ ਪਹਿਲਾਂ ਆਪਾਂ ਕੁੱਕਰ ਦੇ ਵਿੱਚ ਹੁਣ ਜਿੰਨੇ ਕੁ ਆਪਾਂ ਤਰੀ ਬਣਾਉਣੀ ਹੈ ਉਸ ਹਿਸਾਬ ਨਾਲ।
ਹੁਣ ਆਪਾਂ ਇਸ ਪਾਣੀ ਨੂੰ ਉਬਾਲ ਆਉਣ ਦੇਵਾਂਗੇ ਜੀ ਕੁੱਕਰ ਦੇ ਵਿੱਚ, ਫਿਰ ਉਸ ਤੋਂ ਬਾਅਦ ਆਪਾਂ ਜਿਹੜੇ ਰਾਜਮਾ ਉਬਾਲ ਕੇ ਰੱਖੇ ਉਹ ਪਾਵਾਂਗੇ ਇਸ ਦੇ ਵਿੱਚ। ਲਓ ਜੀ, ਆਪਣੇ ਪਾਣੀ ਨੂੰ ਉਬਾਲ ਆ ਗਿਆ ਜੀ। ਹੁਣ ਆਪਾਂ ਇਸ ਦੇ ਵਿੱਚ ਆਪਣੇ ਰਾਜਮਾ ਪਾ ਦਾਂਗੇ। ਵੈਸੇ ਤਾਂ ਆਪਾਂ ਪੰਜ ਛੇ ਸੀਟੀਆਂ ਨੂੰ ਪਹਿਲਾਂ ਲਵਾ ਲਈਆਂ ਸੀ, ਤੇ ਪਰ ਹੁਣ ਆਪਾਂ ਫਿਰ ਵੀ ਇਸ ਨੂੰ ਲੋ ਗੈਸ ਤੇ ਦਸ ਪੰਦਰਾਂ ਮਿੰਟਾਂ ਲਈ ਆਪਾਂ ਸਬਜ਼ੀ ਪਕਾਵਾਂਗੇ ਜੀ। ਉਸ ਤੋਂ ਬਾਅਦ ਆਪਣੀ ਸਬਜ਼ੀ ਪੱਕ ਕੇ ਤਿਆਰ ਹੋ ਜੂਗੀ। ਲਓ ਜੀ, ਸਬਜ਼ੀ ਆਪਣੀ ਬਣ ਗਈ ਆ। ਹੁਣ ਆਪਾਂ ਰੋਟੀ ਬਣਾ ਲੈਂਦੇ ਹੈਗੇ, ਉਸ ਤੋਂ ਬਾਅਦ ਕਰਾਂਗੇ ਆਪਾਂ ਆਪਣੇ ਫਿਰ ਹੋਰ ਕੰਮ ਘਰ ਦੇ। ਸਵੇਰ ਵੇਲੇ ਤਾਂ ਤਕਰੀਬਨ ਸਰ ਦੇ ਸਭ ਦੇ ਘਰਾਂ ਦੇ ਵਿੱਚ ਕਹਿੰਦੇ ਹੁੰਦੇ ਇਹੀ ਕੰਮ ਹੁੰਦੇ ਆ ਜੀ। ਲਓ ਜੀ, ਹੁਣ ਆਪਾਂ ਰੋਟੀ ਪਾ ਕੇ ਦੇ ਦਈਏ, ਨਾਲੇ ਆਪਾਂ ਟਿਫਨ ਪਾ ਦਾਂਗੇ। ਲਓ ਜੀ, ਆਪਾਂ ਰੋਟੀ ਪਾਣੀ ਖਾ ਲਿਆ ਜੀ। ਹੁਣ ਆਪਾਂ ਆਪਣੀ ਸਾਫ਼ ਸਫਾਈ ਦਾ ਕੰਮ ਸ਼ੁਰੂ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਆਪਣੀ ਜਿਹੜੀ ਸਬਜ਼ੀ ਪਈ ਸੀ ਕੁੱਕਰ ਦੇ ਵਿੱਚ, ਆਪਾਂ ਉਹ ਕੱਢ ਕੇ ਰੱਖਤੀ ਇੱਕ ਭਾਂਡੇ ਦੇ ਵਿੱਚ। ਹੁਣ ਆਪਾਂ ਗੈਸ ਸਾਫ਼ ਕਰ ਦਾਂਗੇ, ਸੈਲਫ ਸਾਫ਼ ਕਰ ਦਾਂਗੇ ਜੀ। ਉਸ ਤੋਂ ਬਾਅਦ ਆਪਾਂ ਆਪਣੇ ਬਰਤਨ ਚੱਕ ਦਾਂਗੇ ਜੀ। ਲਓ ਜੀ, ਹੁਣ ਆਪਾਂ ਆਪਣੇ ਬਰਤਨ ਚੱਕ ਦਿੰਦੇ ਹਾਂ ਜੀ। ਹੁਣ ਝਾੜੂ ਪੋਚੇ ਦਾ ਕੰਮ ਕਰਾਂਗੇ ਜੀ। ਆਪਾਂ ਝਾੜੂ ਕੱਢ ਦਿੰਦੇ ਹਾਂ ਪਹਿਲਾਂ, ਝਾੜੂ ਤੋਂ ਬਾਅਦ ਆਪਾਂ ਡਸਟਿੰਗ ਕਰ ਦਾਂਗੇ ਜੀ, ਕਿਉਂਕਿ ਡਸਟਿੰਗ ਵੀ ਕਾਫੀ ਟਾਈਮ ਲੈ ਜਾਂਦੀ ਹੈ ਜੀ। ਕਹਿਣ ਨੂੰ ਤਾਂ ਵਿਹਲੇ ਹੁੰਦੇ ਆ ਜੀ, ਪਰ ਇਹ ਛੋਟੇ ਛੋਟੇ ਕੰਮ ਸਾਰਾ ਦਿਨ ਹੀ ਨਹੀਂ ਮੁੱਕਦੇ ਜੀ ਘਰੋਂ।
ਲਓ ਜੀ, ਆਪਣੇ ਇਨਵਰਟਰ ਨੂੰ ਸਾਫ਼ ਕੀਤੇ ਨੂੰ ਵੀ ਕਾਫੀ ਟਾਈਮ ਹੋ ਗਿਆ ਸੀ। ਆਪਾਂ ਇਸ ਨੂੰ ਵੀ ਥੋੜ੍ਹਾ ਬਹੁਤਾ ਝਾੜ ਦਈਏ, ਇਸ ਦੇ ਉੱਪਰ ਵੀ ਡਸਟ ਬਹੁਤ ਹੋਈ ਪਈ ਹੈ ਜੀ। ਬਾਅਦ ਦੇ ਵਿੱਚ ਆਪਾਂ ਇੱਥੋਂ ਝਾੜੂ ਕੱਢਾਂਗੇ, ਕਿਉਂਕਿ ਜੇ ਝਾੜੂ ਕੱਢ ਕੇ ਬਾਅਦ ਦੇ ਵਿੱਚ ਕਰਦੇ ਫਿਰ ਡਸਟ ਉਹਦੀ ਨੀਚੇ ਫਿਰ ਡਿੱਗਣੀ ਸੀ ਜੀ। ਇਸ ਨੂੰ ਚੰਗੀ ਤਰ੍ਹਾਂ ਆਪਾਂ ਸਾਫ਼ ਕਰ ਦਿੰਦੇ। ਪਹਿਲਾਂ ਬਰੱਸ਼ ਨਾਲ ਸਾਰਾ ਝਾੜਿਆ ਜੀ, ਹੁਣ ਆਪਾਂ ਉੱਤੇ ਕੱਪੜਾ ਮਾਰ ਦਿੰਦੇ ਹਾਂ ਜੀ। ਵੈਸੇ ਤਾਂ ਇਹ ਕਵਰ ਕੀਤਾ ਹੋਇਆ ਜੀ, ਪਰ ਫਿਰ ਵੀ ਡਸਟ ਬਹੁਤ ਜਾਂਦੀ ਹੈ ਜੀ ਇਸ ਦੇ ਵਿੱਚ, ਕਿਉਂਕਿ ਇੱਕ ਤਾਂ ਹੁਣ ਇਹ ਰੁੱਤ ਹੀ ਹਨੇਰੀਆਂ ਦੀ ਹੈ ਜੀ। ਲਓ ਜੀ, ਆਪਾਂ ਇੱਥੇ ਝਾੜੂ ਲਾ ਲਿਆ ਤੇ ਇਸ ਨੂੰ ਵੀ ਆਪਾਂ ਕਵਰ ਕਰਕੇ ਰੱਖ ਦਿੰਦੇ ਹਾਂ ਦੁਬਾਰੇ। ਤੁਸੀਂ ਦੇਖ ਸਕਦੇ ਹੋ ਜੀ ਕਿੰਨੀ ਡਸਟ ਇਹ ਸਾਰੇ ਇਨਵਰਟਰ ਦੇ ਉੱਤੋਂ ਤੇ ਉਸਦੇ ਨੀਚੇ ਜੋ ਡਿੱਗੀ ਸੀ ਸਾਰੀ ਉਹੀ ਹੈ ਜੀ। ਕਿਉਂਕਿ ਵੈਸੇ ਤਾਂ ਝਾੜੂ ਪੋਚਾ ਰੋਜ਼ ਹੁੰਦਾ ਹੀ ਹੈ ਜੀ, ਇੰਨੀ ਡਸਟ ਇੱਥੇ ਨਹੀਂ ਹੁੰਦੀ ਜੀ, ਪਰ ਇਹ ਸਾਰੀ ਇਨਵਰਟਰ ਦੇ ਵਿੱਚੋਂ ਹੀ ਨਿਕਲੀ ਹੈ ਜੀ, ਉੱਤੋਂ ਉੱਤੋਂ ਰੇਤਾ ਮਿੱਟੀ ਸਾਰਾ। ਲਓ ਜੀ, ਹੁਣ ਆਪਾਂ ਡਸਟਿੰਗ ਕਰਨ ਲੱਗੇ ਜੀ। ਸਭ ਤੋਂ ਪਹਿਲਾਂ ਕਿਚਨ ਤੋਂ ਸ਼ੁਰੂ ਕਰਦੇ ਹਾਂ। ਜੇ ਇੱਕ ਦਿਨ ਵੀ ਆਪਾਂ ਡਸਟਿੰਗ ਨਾ ਕਰੀਏ ਤਾਂ ਦੂਸਰੇ ਦਿਨ ਆਪਣਾ ਕੰਮ ਓਨਾ ਹੀ ਜ਼ਿਆਦਾ ਵੱਧ ਜਾਂਦਾ ਜੀ। ਜੇ ਡੇਲੀ ਡਸਟਿੰਗ ਕਰਦੇ ਰਹੀਏ, ਥੋੜ੍ਹਾ ਜਿਹਾ ਜਲਦੀ ਹੋ ਜਾਂਦੀ ਹੈ ਜੀ। ਲਓ ਜੀ, ਵੈਸੇ ਤਾਂ ਆਪਣੀ ਵੀਡੀਓ ਫਾਸਟ ਕੀਤੀ ਹੋਈ ਹੈ ਜੀ, ਇੰਨੀ ਜਲਦੀ ਤਾਂ ਵੈਸੇ ਹੁੰਦਾ ਨਹੀਂ, ਟਾਈਮ ਲੱਗਦਾ, ਪਰ ਫਿਰ ਵੀ ਦਸ ਕੁ ਮਿੰਟ ਲੱਗਦੇ ਜੀ, ਇਸ ਤੋਂ ਜ਼ਿਆਦਾ ਨਹੀਂ ਲੱਗਦੇ ਜੇ ਆਪਾਂ ਡੇਲੀ ਡਸਟਿੰਗ ਕਰਦੇ ਰਹੀਏ ਜੀ। ਲਓ ਜੀ, ਹੁਣ ਆਪਾਂ ਦੋਨੇ ਰੂਮ ਦੇ ਵਿੱਚ ਡਸਟਿੰਗ ਕਰ ਲੈਂਦੇ ਹਾਂ। ਉਸ ਤੋਂ ਬਾਅਦ ਆਪਾਂ ਆਪਣਾ ਥਾਂ ਧੋਵਾਂਗੇ ਜੀ ਪਹਿਲਾਂ, ਫਿਰ ਆਪਾਂ ਪੋਚੇ ਦਾ ਲਾਵਾਂ ਕਰਾਂਗੇ ਜੀ, ਪੋਚਾ ਲਾਉਣਾ ਸ਼ੁਰੂ ਕਰਾਂਗੇ ਉਸ ਤੋਂ ਬਾਅਦ। ਕਿਉਂਕਿ ਝਾੜੂ ਪੋਚਾ ਕੀਤਾ ਵੀ ਫੇਰ ਹੀ ਵਧੀਆ ਲੱਗਦਾ ਜੀ, ਜੇ ਆਪਣੀ ਡਸਟਿੰਗ ਕੀਤੀ ਹੋਊਗੀ ਚੰਗੀ ਤਰ੍ਹਾਂ। ਨਹੀਂ ਤਾਂ ਜਦੋਂ ਇੰਨਾ ਸਮਾਨ ਦੇ ਉੱਪਰ ਡਸਟ ਪਈ ਹੁੰਦੀ ਹੈ, ਫਿਰ ਝਾੜੂ ਪੋਚੇ ਕੀਤੇ ਦਾ ਵੀ ਆਪਣਾ ਕੋਈ ਇੰਨਾ ਕੋਈ ਵਧੀਆ ਨਹੀਂ ਲੱਗਦਾ ਜੀ ਦੇਖਣ ਦੇ ਵਿੱਚ। ਲਓ ਜੀ, ਹੁਣ ਆਪਣੀ ਡਸਟਿੰਗ ਹੋ ਗਈ ਆ। ਹੁਣ ਆਪਾਂ ਇੱਧਰੋਂ ਬਾਥਰੂਮ ਵਗੈਰਾ ਧੋ ਲਿਆ, ਪਾਣੀ ਖਿੱਚ ਦਈਏ ਇੱਕ ਵਾਰੀ ਵਾਈਪਰ ਨਾਲ। ਇਸ ਤੋਂ ਬਾਅਦ ਆਪਾਂ ਪਿਛਲਾ ਵਿਹੜਾ ਵੀ ਧੋ ਲਿਆ ਜੀ। ਦੇਖ ਸਕਦੇ ਤੁਸੀਂ, ਰੋਜ਼ ਧੋਣੇ ਆਪਾਂ, ਫੇਰ ਵੀ ਦੇਖ ਲਓ ਜੀ ਕਿੰਨਾ ਰੇਤਾ ਆਉਂਦਾ ਹੈਗਾ। ਲਓ ਜੀ, ਹੁਣ ਵਿੱਚ ਦੀ ਬੱਚਿਆਂ ਦਾ ਟਾਈਮ ਹੋ ਗਿਆ ਸੀ ਜੀ, ਆਪਾਂ ਬੱਚਿਆਂ ਨੂੰ ਰੈਡੀ ਕਰ ਦਈਏ ਜੀ, ਉਸ ਤੋਂ ਬਾਅਦ ਪੋਚਾ ਲਾਵਾਂਗੇ ਜੀ।
ਜੀ ਹੁਣ ਆਪਾਂ ਪੋਚਾ ਲਾ ਦਈਏ ਜੀ। ਪੋਚਾ ਲਾਉਣ ਤੋਂ ਬਾਅਦ ਆਪਾਂ ਡਰਾਇੰਗ ਰੂਮ ਦਾ ਥੋੜ੍ਹਾ ਜਿਹਾ ਅੱਜ ਲੁੱਕ ਚੇਂਜ ਕੀਤੀ ਸੀ, ਉਹਦਾ ਪੀੜਾ ਵੀ ਸਾਈਡ ਬਦਲਿਆ ਸੀ ਜੀ, ਸਾਈਡ ਬਦਲਤੀ ਸੀਗੀ ਅਤੇ ਆਪਣਾ ਇੱਧਰਲੀ ਸਾਈਡ ਖਾਲੀ ਸੀ ਜੀ। ਆਪਾਂ ਇੱਥੇ ਚਟਾਈ ਵਿਛਾ ਲਈ, ਉਸਦੇ ਉੱਪਰ ਟੇਬਲ ਰੱਖ ਕੇ ਇੱਕ ਕਵਰ ਰੱਖਤਾ ਜੀ। ਥੋੜ੍ਹਾ ਜਿਹਾ ਆਪਾਂ ਇਸ ਨੂੰ ਡੈਕੋਰੇਟ ਕਰਾਂਗੇ ਜੀ, ਖਾਲੀ ਜਿਹਾ ਲੱਗ ਰਿਹਾ ਸੀ ਜੀ। ਚਲੋ ਜੀ, ਆਪਾਂ ਇਸ ਦੇ ਉੱਪਰ ਇੱਕ ਆਰਟੀਫਿਸ਼ਲ ਪੋਟ ਰੱਖਤਾ ਜੀ। ਇੱਕ ਛੋਟਾ ਜਿਹਾ ਲੈਂਪ ਸੀ ਜੀ ਆਪਣੇ ਕੋਲੇ, ਆਪਾਂ ਉਸ ਨੂੰ ਰੱਖਤਾ ਜੀ। ਤੁਸੀਂ ਕਮੈਂਟ ਕਰਕੇ ਦੱਸਿਓ ਜੀ ਤੁਹਾਨੂੰ ਕਿੱਦਾਂ ਲੱਗਿਆ ਸਜਾਵਟ ਸਾਡੀ। ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ।
ਲਓ ਜੀ, ਆਪਣੇ ਸਵੇਰ ਦੇ ਸਾਰੇ ਕੰਮਕਾਜ ਹੋ ਗਏ ਆ ਜੀ, ਤੇ ਇਸੇ ਦੇ ਨਾਲ ਆਪਾਂ ਆਪਣੇ ਅੱਜ ਦੇ blog the and ਇੱਥੇ ਹੀ ਕਰਦੇ ਹਾਂ ਜੀ। ਉਮੀਦ ਕਰਦੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਵੇਗੀ ਜੀ। ਜੇਕਰ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਆਪਣੇ ਚੈਨਲ saggu vlogs ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ ਜੀ।